Hello friends, welcome to Bahadur Suvidha Centre kot khalsa. ਅੱਜ ਅਸੀਂ ਜਿਸ ਨਈ ਰਿਕਰੂਟਮੈਂਟ ਦੀ ਗੱਲ ਕਰਾਂਗੇ, ਉਹ ਦਫਤਰ ਨਗਰ ਨਿਗਮ ਬਠਿੰਡਾ ਦੀ ਪੋਸਟਾਂ ਹਨ। ਨੰਬਰ ਆਫ ਪੋਸਟ ਦੀ ਗੱਲ ਤੇ 538 ਸਫਾਈ ਕਰਮਚਾਰੀ ਦੀਆਂ ਪੋਸਟਾਂ ਹਨ ਅਤੇ 59 ਸੀਵਰਮੈਨ ਦੀਆਂ ਪੋਸਟਾਂ ਹਨ। ਵਿਦਿਅਕ ਯੋਗਤਾ ਦੀ ਗੱਲ ਕਰੀਏ ਕਿ ਤੁਹਾਡੇ ਤੋਂ 8ਵੀਂ ਪਾਸ ਹੋਣੀ ਚਾਹੀਦੀ ਹੈ, ਪਲੱਸ ਉਮੀਦਵਾਰ ਨੂੰ ਪੜ੍ਹਨ ਲਿਖਣ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਉਮਰ ਇਹਦੇ ਵਿੱਚ 18 ਤੋਂ 37 ਸਾਲ ਜਨਰਲ ਕਾਸਟ ਦੀ, 40 ਸਾਲ OBC caste ਦੀ ਤੇ 42 ਸਾਲ SC ਤੇ ST ਦੀ। ਤੁਸੀਂ ਇਸ ਨੂੰ ਫਾਰਮ ਨੂੰ ਫਿਲ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦੀ ਇਸ ਦੀ ਆਖਰੀ ਮਿਤੀ ਹੈ 4/11/2025। ਹੁਣ ਅਸੀਂ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦੀ ਗੱਲ ਕਰਾਂਗੇ। ਆਫੀਸ਼ੀਅਲ ਨੋਟੀਫਿਕੇਸ਼ਨ ਜੋ ਨੰਬਰ 2655 ਹੈ ਅਤੇ ਇਸ ਵਿੱਚ 538 ਸਫਾਈ ਸੇਵਕਾਂ ਦੀ ਕਰਮਚਾਰੀ ਦੀ ਪੋਸਟਾਂ ਨੂੰ ਗੱਲ ਕੀਤੀ ਹੋਈ ਹੈ। ਇਹਦੇ ਵਿੱਚ ਆਮ ਵਰਗ ਦੀਆਂ, ਨੰਬਰ 1, ਆਮ ਵਰਗ ਦੀਆਂ ਜਿਹੜੀਆਂ ਪੋਸਟਾਂ ਨੇ, ਕੁੱਲ ਅਸਾਮੀਆਂ 211 ਨੇ ਤੇ ਇਸਤਰੀਆਂ ਲਈ ਜਿਹੜੀਆਂ ਰਾਖਵੀਆਂ ਅਸਾਮੀਆਂ ਨੇ ਉਹ 60 ਨੇ। 211 ਟੋਟਲ ਨੇ ਤੇ 60 ਇਸਤਰੀਆਂ ਲਈ ਇਹਨਾਂ ਵਿੱਚੋਂ ਰਾਖਵੀਆਂ ਨੇ। ਇਸੇ ਤਰ੍ਹਾਂ ਤੁਸੀਂ ਆਰਥਿਕ ਤੌਰ ਤੇ ਕਮਜ਼ੋਰ ਵਰਗ EWS ਦੀਆਂ ਪੋਸਟਾਂ 53 ਨੇ, ਉਹਨਾਂ ਵਿੱਚੋਂ 100 ਇਸਤਰੀਆਂ ਵਾਸਤੇ, ਫੀਮੇਲ ਵਾਸਤੇ ਰਿਜ਼ਰਵ ਨੇ। ਇਸੇ ਤਰ੍ਹਾਂ ਨੰਬਰ 3, ਅਨੁਸੂਚਿਤ ਜਾਤੀ 109 ਪੋਸਟਾਂ ਨੇ, 44 ਪੋਸਟਾਂ ਇਸਤਰੀਆਂ ਰਿਜ਼ਰਵ ਨੇ। ਇਸੇ ਤਰ੍ਹਾਂ ਤੁਸੀਂ ਆਪਣੀ ਜੋ ਕੈਟੇਗਰੀ ਵਾਈਜ਼ ਦੇਖ ਸਕਦੇ ਹੋ ਇਸ ਦਾ ਸਕਰੀਨਸ਼ਾਟ ਲੈ ਕੇ ਕਿ ਤੁਹਾਡੇ ਵਿੱਚ ਕਿੰਨੀਆਂ ਪੋਸਟਾਂ ਨੇ। ਜੋ ਦੂਸਰਾ ਨੋਟੀਫਿਕੇਸ਼ਨ ਹੈ, ਉਹਦੇ ਵਿੱਚ ਜੋ ਤੁਹਾਨੂੰ ਦੱਸਿਆ ਕਿ ਸਫਾਈ ਸੇਵਕਾਂ ਦੀ ਗੱਲ ਕੀਤੀ, ਸੀਵਰਮੈਨਾਂ ਦੀ ਗੱਲ ਕੀਤੀ ਹੈ, 59 ਸੀਵਰਮੈਨਾਂ ਦੀ ਭਰਤੀ ਹੈ। ਇਸ ਦੇ ਵਿੱਚ ਫੀਸ ਦੀ ਗੱਲ ਕਰਾਂਗੇ। ਫੀਸ ਆਮ ਵਰਗ ਯਾਨੀ ਕਿ ਜਨਰਲ, ਸੁਤੰਤਰਤਾ ਸੰਗਰਾਮੀ ਤੇ ਖਿਡਾਰੀ ਦੀ 500 ਰੁਪਏ ਫੀਸ ਰਹੇਗੀ। SC caste, BC ਤੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਦੀ 100 ਰੁਪਏ ਫੀਸ ਰਹੇਗੀ ਤੇ ਸਾਬਕਾ ਫੌਜੀ ਤੇ ਆਸ਼ਰਿਤ ਜੋ ਹੈ ਉਹਨਾਂ ਦੀ 200 ਰੁਪਏ ਫੀਸ ਰਹੇਗੀ। ਜੋ ਡਿਸੇਬਿਲਟੀ ਪਰਸਨ ਨੇ, ਦਿਵਿਆਂਗ, ਉਹਨਾਂ ਦੀ 100 ਰੁਪਏ ਫੀਸ ਰਹੇਗੀ। ਜਿਵੇਂ ਕਿ ਪਿੱਛੇ ਗੱਲ ਕੀਤੀ ਕਿ ਉਮੀਦਵਾਰ ਨੂੰ ਪੜ੍ਹਨਾ ਲਿਖਣ ਦੀ ਜਾਣਕਾਰੀ ਲਾਜ਼ਮੀ ਹੋਣੀ ਚਾਹੀਦੀ ਹੈ, ਪਲੱਸ ਉਸਨੇ 8ਵੀਂ ਪਾਸ ਕੀਤੀ ਹੋਵੇ। ਉਮਰ ਸੀਮਾ ਦੀ ਪਹਿਲਾਂ ਹੀ ਅਸੀਂ ਗੱਲ ਕਰ ਚੁੱਕੇ ਕਿ 18 ਤੋਂ 37 ਸਾਲ ਇਸ ਦੀ ਜਨਰਲ ਦੀ ਆਯੂ ਸੀਮਾ ਹੈ। ਚੋਣ ਵਿਧੀ ਦੀ ਗੱਲ ਕਰੀਏ ਤੇ ਚੋਣ ਵਿਧੀ ਵਿੱਚ ਤੁਹਾਨੂੰ ਉਕਤ ਅਸਾਮੀਆਂ ਲਈ ਕਹਿੰਦੇ ਕਿ 100 ਨੰਬਰ ਦੇ ਜਿਹੜੇ ਅੰਕ ਰੱਖੇ ਗਏ ਹਨ, ਇਹਨਾਂ ਵਿੱਚ ਜਿਸ ਜਿਸ ਉਮੀਦਵਾਰ ਨੂੰ ਯੋਗਤਾ, ਯਾਨੀ ਕਿ ਉਹਨੂੰ ਪੜ੍ਹਨਾ ਲਿਖਣਾ ਜਾਣਦਾ ਹੋਵੇ ਅਤੇ ਉਸਨੇ ਮਿਡਲ ਪਾਸ ਕੀਤੀ ਹੋਵੇ ਅਤੇ ਉਸ ਨੂੰ ਕੰਮ ਦਾ ਤਜਰਬਾ ਹੋਵੇ, ਤਾਂ ਉਸ ਨੂੰ ਜ਼ਿਆਦਾ ਨੰਬਰ ਦਿੱਤੇ ਜਾਣਗੇ ਤੇ ਜਿਸ ਦੇ ਵੀ ਜ਼ਿਆਦਾ ਅੰਕ ਆਉਣਗੇ, ਉਸ ਨੂੰ ਮੈਰਿਟ ਵਿੱਚ ਚੁਣਿਆ ਜਾਵੇਗਾ। ਵਿਦਿਅਕ ਯੋਗਤਾ ਤਜਰਬਾ, ਜੇਕਰ ਤੁਹਾਨੂੰ ਪੜ੍ਹਨਾ ਲਿਖਣਾ ਜਾਣਦੇ ਹੋ ਤੁਸੀਂ ਤਾਂ 20 ਨੰਬਰ ਇਸ ਦੇ ਅੰਕ ਮਿਲਣਗੇ। ਜਿਸ ਨੂੰ 0 ਤੋਂ 3 ਸਾਲ ਦਾ ਤਜਰਬਾ ਹੈ, 15 ਤੋਂ 35 ਅੰਕ ਮਿਲਣਗੇ। ਇਸੇ ਤਰ੍ਹਾਂ ਜੇਕਰ 8 ਸਾਲ ਦਾ ਤਜਰਬਾ ਹੈ ਤਾਂ 25 ਤੋਂ 100 ਅੰਕ ਮਿਲਣਗੇ।
ਤੇ ਜਿਸ ਦੇ ਵੀ ਜ਼ਿਆਦਾ ਨੰਬਰ ਆਉਣਗੇ, ਉਹ ਇਸ ਪੋਸਟ ਨੂੰ ਪ੍ਰਾਪਤ ਕਰ ਸਕਦਾ ਹੈ। ਇਸ ਨੂੰ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ 4/11/2025 ਸ਼ਾਮ 5 ਵਜੇ ਤੱਕ ਇਸ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਨਵੀਂ ਇਨਫੋਰਮੇਸ਼ਨ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਇੱਕ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲ ਸਕੇ। ਇੱਕ ਹੋਰ ਨਵੀਂ ਵੀਡੀਓ ਦੇ ਨਾਲ ਫਿਰ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।